ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਕੱਲ੍ਹ ਵਲੌਗ ਆਇਆ ਨਹੀਂ, ਇਹ ਇੱਕ ਹੋਰ ਵਲੌਗ ਬਣਾਉਣ ਲੱਗੇ ਆਂ। ਕੱਲ੍ਹ ਟਾਈਮ ਹੀ ਨਹੀਂ ਲੱਗਾ, ਲਾਸਟ ਡੇ ਸੀ ਮਿਸਤਰੀਆਂ ਦਾ। ਅਸੀਂ ਕਿਹਾ ਹੁਣ ਇਹਨਾਂ ਨੂੰ ਫ੍ਰੀ ਕਰ ਹੀ ਦਈਏ ਤੇ ਫਿਰ ਬਣਾਵਾਂਗੇ ਵਲੌਗ। ਸੈਟਿੰਗ ਕਰ ਦਿੱਤੀ ਇੱਧਰ ਸਾਰੀ ਵਿਹੜੇ 'ਚ। ਇਹ ਸਾਡੇ ਕੋਲ ਐਕਸਟਰਾ ਜਿਹੜਾ ਕੂਲਰ ਪਿਆ ਸੀ, ਇਹ ਇੱਥੇ ਫਰੰਟ ਤੇ ਰੱਖ ਦਿੱਤਾ। ਫਿੰਚ ਬਰਡ ਹਜੇ ਇਹਦੇ ਉੱਤੇ ਪਏ ਆ। ਇਨਵਰਟਰ ਤਾਂ ਤੁਸੀਂ ਦੇਖਿਆ ਇੱਥੇ ਹੀ ਆ ਗਿਆ। ਇੱਕ ਮੰਜਾ ਇੱਥੇ ਰੱਖ ਲਿਆ ਡਾਹੁਣ ਨੂੰ। ਇਹਦੀ ਹਜੇ ਜਗ੍ਹਾ ਬਣਾਉਣੀ ਅਸੀਂ, ਇਹ ਜਿਹੜੀ ਇਹੋ ਵਾਲੀ ਆ ਸਟੇਅਰਸ, ਇਹਦੇ ਲਈ ਬਣਾ ਕੇ ਕਿਤੇ ਰੱਖਦੇ ਆ। ਗੱਡੀ ਕੱਲ੍ਹ ਘਰ ਲੈ ਆਇਆ ਸੀ ਮਨੀ, ਬਹੁਤ ਗੰਦੀ ਆ ਗੱਡੀ, ਬਹੁਤ ਜ਼ਿਆਦੀ। ਹੁਣ ਇਹ ਲੈ ਕੇ ਜਾਊਗਾ ਇਹਨੂੰ ਵਾਸ਼ ਕਰਾਉਣ ਵਾਸਤੇ ਗੱਡੀ ਨੂੰ। ਫਿਰ ਬੁਲਟ ਆਪਣੇ ਨੂੰ ਆਪ ਸਾਫ਼ ਕਰੂਗਾ ਇਹ ਉੱਥੇ ਲਿਜਾ ਕੇ ਖੂਹ ਤੇ। ਅੱਜ ਇਹਦਾ ਇਹੋ ਕੰਮ ਹੀ ਆ ਮਨੀ ਦਾ। ਤੇ ਇੱਕ ਇਹੋ ਸਕੂਟਰੀ, ਸਕੂਟਰੀ ਵੀ ਮਨਵੀਰ ਜਾ ਉੱਥੇ ਆਪ ਹੀ ਵਾਸ਼ ਕਰੂਗਾ। ਉਹ ਗੱਡੀ ਕਿੰਨੀ ਗੰਦੀ ਹੋਈ ਹੋਈ ਆ। ਇਹ ਮੈਂ ਇੱਥੇ ਰੱਖ ਦਿੱਤੇ ਸੀ ਆਪਣੇ ਬੂਟੇ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਹਾਂ, ਇਹਨੂੰ ਕਿੰਨੀਆਂ ਕਲੀਆਂ ਖਿਲ ਗਈਆਂ, ਇਹ ਵੀ ਖੁਸ਼ ਹੈ ਹੁਣ। ਆਹ ਗਮਲਾ ਤੋੜ ਦਿੱਤਾ ਮੇਰਾ ਮਿਸਤਰੀਆਂ ਨੇ। ਇਹ ਟੁੱਟ ਗਿਆ। ਹੁਣ ਦੇਖੂੰਗੀ ਇਹਨੂੰ ਨਵਾਂ ਲਿਆਉਂਗੀ, ਫਿਰ ਇਹਨੂੰ ਐਨ ਉਹਦੇ ਵਿੱਚ ਰੱਖ ਦਾਂਗੇ, ਕਿਉਂਕਿ ਇਹਦਾ ਬੂਟਾ ਬਹੁਤ ਵੱਡਾ ਇਸ ਗਮਲੇ 'ਚ। ਇਹ ਉੱਪਰ ਚੜ੍ਹਾ ਦਿੱਤੀ ਕੱਲ੍ਹ ਅਸੀਂ ਇਹ ਵਾਲੀ ਝੁਮਕਾ ਵੇਲ, ਵਾਲੇ ਇੱਧਰੋਂ ਉੱਪਰ। ਇਹ ਵਾਲੀ ਜੈਸਮੀਨ, ਇਹ ਆ ਜੈਸਮੀਨ ਕਲੀਆਂ ਵਾਲੀ ਵੇਲ, ਕਿੰਨੀ ਐਨ ਭਰੀ ਪਈ ਇਹ ਵੀ, ਬਹੁਤ ਚਿੜੀਆਂ ਆਉਂਦੀਆਂ ਇਹਦੇ ਉੱਤੇ। ਆਹ ਵਾਲਾ ਵੀ ਚੰਪਾ ਵਾਲਾ ਵੀ ਹੋ ਗਿਆ, ਨਿਕਲ ਆਈ ਇਹਦੀ ਵੀ ਟਾਹਣੀ ਇੱਕ। ਇਹ ਬੋਗਨਵਿਲਾ। ਇਹ ਕੱਲ੍ਹ ਗੇਟ ਵੀ ਮੈਂ ਚੰਗੀ ਤਰ੍ਹਾਂ ਧੋਤਾ। ਕੱਲ੍ਹ ਇੰਨਾ ਕੰਮ ਸੀਗਾ ਵੀ ਮਨ ਨਹੀਂ ਕੀਤਾ ਵੀ ਵਲੌਗ ਬਣਾਈਏ, ਕਿਉਂਕਿ ਸਾਰੀ ਰੇਤਾ, ਸੀਮੈਂਟ ਸਾਰਾ ਕੁਛ ਕੱਢਿਆ। ਅੱਜ ਰੋਜ਼ ਘੁੱਟ ਕੇ ਝਾੜੂ ਲੱਗਿਆ ਕਰੂਗਾ, ਫਿਰ ਨਿਕਲਣੀ ਪੂਰੀ ਤਰ੍ਹਾਂ। ਤੇ ਹੁਣ ਮੈਂ ਜੀ ਅੰਦਰ ਖਲਾਰਾ ਪਾਇਆ ਹੋਇਆ, ਸਟੋਰ ਵਗੈਰਾ ਦਾ ਸਮਾਨ ਕੱਢ ਕੇ ਸਵੇਰ ਦੀ ਲੱਗੀ ਆ, ਚਾਹ ਚੂਹ ਪੀ ਲਈ ਆ। ਤੇ ਚੱਲਾਂ?
ਹਾਂਜੀ।
ਗੇਟ ਖੋਲ੍ਹ ਲੂੰਗਾ?
ਖੋਲ੍ਹ।
ਪੱਗੂ।
ਅੰਦਰ ਹੀ ਹੈ।
ਲੋ ਜੀ, ਪਹਿਲਾਂ ਕਹਿੰਦਾ ਮੈਂ ਸਕੂਟਰੀ ਦਾ ਬੋਲਟ ਧੋਣਾ, ਇਹ ਗੱਡੀ ਸ਼ਹਿਰ ਲੈ ਕੇ ਜਾਊਗਾ। ਹਜੇ ਟਾਈਮ ਵੀ ਕੁਛ ਨਹੀਂ ਹੋਇਆ, 8 ਕੁ ਵੱਜੇ ਆ ਹਜੇ।
ਮਨੀ ਦਾ ਬਾਬਾ اوتھے ای ਆ ਸਮਾਧੀ। ਆਵਾਜ਼ ਬਹੁਤ ਸੋਹਣੀ ਲੱਗਦੀ ਜਦੋਂ ਉਹ ਹਵਾ ਵਗੈਰਾ ਚੱਲਦੀ ਆ। ਹੁਣ ਦੇਖਦੀ ਆ ਮੈਂ ਕਿੱਥੇ ਟੰਗਦੀ ਆ ਇਹਨੂੰ, ਬਹੁਤ ਵਧੀਆ ਲੱਗਦੀ ਆ। ਹੁਣ ਸਾਫ਼ ਕਰੂੰਗੀ ਅੱਜ, ਇਹਨੂੰ ਵੀ ਟੰਗੂੰਗੀ। ਐਸੇ ਕਮਰੇ ਦੀ ਵੀ ਸੈਟਿੰਗ ਕਰ ਦਿੱਤੀ ਮੈਂ। ਇੱਥੇ ਜਿੱਥੇ ਇਨਵਰਟਰ ਸੀ, ਇੱਥੇ ਇਨਵਰਟਰ ਸੀ, ਇੱਥੇ ਮੈਂ ਪ੍ਰੈਸ ਟੇਬਲ ਲਾ ਦਿੱਤਾ। ਇੱਧਰ ਹੋ ਗਿਆ ਸਾਡਾ ਡਰਮ ਤੇ ਜੁੱਤੀਆਂ ਵਗੈਰਾ, ਸਿਲੰਡਰ ਵਗੈਰਾ। ਤੇ ਇੱਥੇ ਇੱਕ ਮੰਜਾ ਡਾਹ ਲਈਦਾ, ਸਾਰਾ ਦਿਨ ਜਿੱਦਾਂ ਮਰਜ਼ੀ ਇੱਕ ਜਣਾ ਬੈਠਾ ਰਵੇ, ਸੁੱਤਾ ਰਵੇ। ਡੈਡੀ ਜ਼ਿਆਦਾ ਇੱਥੇ ਬਹਿੰਦੇ ਆ, ਫਿਰ ਇਹ ਮੰਜਾ ਇੱਥੇ ਡਾਹ ਦਈਦਾ। ਰਾਤ ਨੂੰ ਲੋਬੀ 'ਚ ਹੁੰਦਾ ਮੰਮੀ ਲਈ। ਇੱਥੇ ਡਾਹ ਦਿੱਤਾ ਕਿਉਂਕਿ ਉਹ ਸਾਹਮਣੇ ਤਕਰੀਬਨ ਗੇਟ ਆ ਤੇ ਪਤਾ ਲੱਗਦਾ ਰਹਿੰਦਾ। ਜ਼ਿਆਦਾਤਰ ਉਹ ਬਾਹਰ ਹੀ ਇੱਥੇ ਬਹਿੰਦੇ ਆ। ਫਿਰ ਮੈਂ ਕੱਢਿਆ ਸੀ ਸਮਾਨ। ਇਹ ਦੇਖੋ, ਆਹ ਦੇਖੋ ਗੁੱਲੂ, ਗੁੱਲੂ ਤੂੰ ਇੱਥੇ ਬੈਠਾ? ਗੁੱਲੂ, ਓ ਗੁੱਲੂ। ਇਹ ਸਟੋਰ ਜੀ, ਸਟੋਰ ਦੀ ਮੈਂ ਕਰਤੀ ਸਫਾਈ। ਇਹ ਪੇਟੀ ਲਗਾ ਦਿੱਤੀ, ਇੱਧਰ ਸਾਈਡ ਚੇਂਜ ਕਰ ਦਿੱਤੀ। ਉਹਦੇ ਫਰੰਟ ਤੇ ਪੇਟੀ ਦੇ ਨਾਲ ਆ ਗਈ ਅਲਮਾਰੀ। ਇਹ ਜਿਹੜਾ ਐਕਸਟਰਾ ਮੰਜਾ, ਬਸ ਇੰਨਾ ਹੀ ਸਮਾਨ ਰਹਿ ਗਿਆ ਸਟੋਰ 'ਚ। ਆਹ ਤੇ ਉੱਪਰ ਤਾਂ ਹੈਗਾ ਹੀ ਹੈਗਾ ਜਿਹੜਾ ਇੰਨਾ ਸਮਾਨ ਸਾਡਾ। ਤੇ ਇਹ ਵਾਲਾ ਮੰਜਾ ਇੱਥੇ ਈ ਆਪਣੀ ਜਗ੍ਹਾ ਤੇ, ਆਹ ਚੇਂਜ ਕਰ ਦਿੱਤੀ। ਤੇ ਹੁਣ ਮੈਂ ਮੰਜਾ ਝਾੜ ਝੂੜ ਕੇ ਇਹਦੀ ਸੈਟਿੰਗ ਕਰੂੰਗੀ। ਇਸ ਤੋਂ ਬਾਅਦ ਵਿੱਚ ਮੈਂ ਆਪਣੇ ਰੂਮ ਦੀ ਸਾਰੀ ਸਫਾਈ ਕਰੂੰਗੀ, ਆ ਸ਼ੋਕੇਸ ਸਾਫ਼ ਕਰੂੰ, ਸਾਰਾ ਹੀ ਜਾਲਾ ਜੂਲਾ ਲਾਊਂਗੀ। ਫਿਰ ਲੋਬੀ ਥੋੜ੍ਹਾ ਥੋੜ੍ਹਾ ਕਰਕੇ ਮਤਲਬ ਕਰੂੰਗੀ ਮੈਂ, ਨਾਲ ਕਿਸੇ ਦਾ ਟਾਈਮ ਨਹੀਂ, ਕੋਈ ਲੇਡੀ ਲੱਗੀ ਨਹੀਂ ਨਾਲ, ਕਿਉਂਕਿ ਕਣਕਾਂ ਦੀ ਵਾਢੀ ਕਰਕੇ ਸਾਰੇ ਬਿਜ਼ੀ ਆ। ਇਸ ਕਰਕੇ ਮੈਂ ਥੋੜ੍ਹੇ ਥੋੜ੍ਹੇ ਕਰ ਲੈਣੇ ਆ। ਇਹ ਜੀ ਮੈਂ ਕਰ ਲਿਆ ਆਪਣਾ ਰੂਮ ਵੀ ਸਾਫ਼। ਇਹ ਦੇਖੋ, ਹਜੇ ਸਾਡੇ ਘਰ ਵਿੱਚ ਰੰਗ ਦੀ ਕਮੀ ਆ। ਰੰਗ ਅਸੀਂ ਤਾਂ ਨਹੀਂ ਕਰਾਉਂਦੇ, ਅਸੀਂ ਸੋਚਦੇ ਵੀ ਅਸੀਂ ਫਰਸ਼ ਵਗੈਰਾ ਸਾਰਾ ਕੁਛ ਇੱਕ ਮਨੀ ਦਾ ਰੂਮ ਬਣਾ ਕੇ ਫਿਰ ਕਰਾਈਏ। ਬਾਰ-ਬਾਰ ਮਤਲਬ ਕਿ ਰੰਗ ਦਾ ਕੰਮ ਨਹੀਂ ਹੁੰਦਾ। ਦੇਖੋ, ਕਰਟਨਸ ਗਰਮੀਆਂ ਵਾਲੇ ਲਗਾਵਾਂਗੇ, ਉਦੋਂ ਚੇਂਜ ਕਰਾਂਗੇ, ਇਹਨਾਂ ਨੂੰ ਡਰਾਈ ਕਲੀਨ ਕਰਾ ਲਾਂਗੇ। ਕਰ ਲਿਆ ਸਾਫ਼। ਹੁਣ ਮੈਂ ਕਰੂੰਗੀ ਜੀ, ਦੇਖੋ ਲੋਬੀ, ਦੇਖ ਲਓ ਕਿੰਨੀ ਗੰਦੀ ਲੋਬੀ ਹੋਈ ਪਈ ਆ। ਸੋਫੇ ਸੂਫੇ ਸਾਰਾ ਕੁਝ ਝਾੜ ਝੂੜ ਕੇ, ਦੇਖੋ, ਕਲਰ ਤੋਂ ਬਿਨਾਂ ਨਹੀਂ ਘਰ ਸੋਹਣਾ ਲੱਗਦਾ। ਆਹ ਕਲਰ ਕਰਾਵਾਂਗੇ ਹੌਲੀ ਹੌਲੀ, ਸਾਰੀ ਸੈਟਿੰਗ ਕਰਕੇ, ਇੱਕ ਰੂਮ ਬਣਾ ਕੇ, ਪੱਥਰ ਪੁੱਥਰ ਪਵਾ ਕੇ ਫਿਰ ਕਲਰ ਕਰਾਉਂਦੇ ਆ। ਤੇ ਹੁਣ ਪੀ ਲਈ ਆਪਾਂ ਮਾੜੀ ਜਿਹੀ ਚਾਹ। 11 ਵੱਜ ਕੇ 15 ਮਿੰਟ ਹੋ ਗਏ ਆ ਤੇ ਲੋਬੀ ਮੇਰੀ ਅੱਧੀ ਸਾਫ਼ ਹੋ ਗਈ ਆ। ਤੇ ਨਾਲ ਹੀ ਮੈਂ ਮਸ਼ੀਨ ਲਾਈ ਆ ਬੈੱਡ ਸ਼ੀਟਸ ਧੋਣ ਨੂੰ, ਜਿਹਨਾਂ ਕੱਪੜਿਆਂ ਨਾਲ ਸੋਫਾ ਢੱਕਿਆ ਸੀਗਾ ਉਹ ਕੱਪੜੇ ਧੋਣ ਵਾਸਤੇ। ਤੇ ਬਾਹਰ ਮੌਸਮ ਦੇ ਆ, ਵਿੱਚ ਮੀਂਹ ਪੈਣ ਲੱਗ ਪਿਆ, ਮੈਂ ਕੱਪੜੇ ਧੋਣ ਲੱਗ ਪਈ ਸੀ। ਇਹਨਾਂ ਨੇ ਅੱਜ ਕਿੰਨਾ ਰੌਲਾ ਪਾਇਆ। ਬਰਾਊਨੀ, ਓ ਬਰਾਊਨੀ, ਬਰਾਊਨੀ, ਵਾਈਟੀ, ਕੀ ਹੋਇਆ? ਕੀ ਹੋਇਆ? ਕੀ ਹੋਇਆ? ਅੱਜ ਬਹੁਤ ਰੌਲਾ ਪਾਇਆ ਹੋਇਆ ਇਹਨਾਂ ਨੇ ਵੀ। ਏਦਾਂ ਇੱਥੇ ਮੈਂ ਸੋਫਾ ਲਗਾ ਦਿੱਤਾ। ਕਾਸ਼ ਜਦੋਂ ਰੰਗ ਹੋਊ ਫੇਰ ਸੋਹਣਾ ਲੱਗਣਾ ਘਰ। ਇਹ ਇੱਧਰ ਬੈੱਡ ਤੇ ਇਹਦੇ ਵਿੱਚ ਇੱਧਰ ਲਾਤਾ ਟੀਵੀ। ਇਹ ਇੱਧਰ ਆ ਗਿਆ ਸੋਫਾ, ਇਹ ਸ਼ੋਕੇਸ। ਮਨਵੀਰ ਵੀ ਥੱਕ ਗਿਆ ਸੀ, ਸੁੱਤਾ ਪਿਆ ਇਹ ਵੀ ਜਦ ਦਾ ਉੱਥੋਂ ਆਇਆ ਰੋਟੀ ਰੂਟੀ ਖਾ ਕੇ। ਹੈਲੋ ਭਾਜੀ, 3:30 ਹੋ ਗਏ। ਆਹ ਵੀ ਸ਼ੋਕੇਸ ਮੈਂ ਚੰਗੀ ਤਰ੍ਹਾਂ ਸਾਫ਼ ਕਰਤਾ ਸੀ। ਕਿੰਨੇ ਸ਼ੋਕੇਸ ਸੀ ਇਸ ਘਰ ਵਿੱਚ, ਹਜੇ ਕਈ ਬੰਦ ਕਰਵਾਤੇ। ਮੈਂ ਸੌਫਟ ਟੁਆਇਜ਼ ਵੀ ਸਾਰੇ ਧੋ ਦਿੱਤੇ ਸੀ। ਆਹ ਜਿਹੜਾ ਇਹ ਵਾਲਾ ਨਾ ਟੈਡੀ ਬੀਅਰ, ਇਹ ਕਮ ਸੇ ਕਮ 19 ਸਾਲ ਪੁਰਾਣਾ। ਇਹ ਮੋਟੂ ਨੇ ਮੈਨੂੰ ਫਸਟ ਗਿਫਟ ਇਹ ਦਿੱਤਾ ਸੀ। ਇਹ ਮੈਂ ਇੱਧਰਲੇ ਕਮਰੇ 'ਚ ਰੱਖ ਦਿੱਤੇ ਵੀ ਇਹ ਸੁੱਕ ਜਾਣ, ਕਿਉਂਕਿ ਬਾਹਰ ਮੀਂਹ ਪਈ ਜਾਂਦਾ। ਕੱਲ੍ਹ ਨੂੰ ਧੁੱਪ ਨਿਕਲੀ ਤਾਂ ਉੱਥੇ ਰੱਖੂੰਗੀ। ਇਹ ਮਨੀ ਦੇ ਫਸਟ ਬਰਥਡੇ ਤੇ ਮਾਸੀ ਜੀ ਨੇ ਦਿੱਤੀ ਸੀ ਗੁੱਡੀ। ਇਹ ਮਨਵੀਰ ਦੇ ਡੈਡੀ ਨੇ ਫਸਟ ਟਾਈਮ ਇਹਨੂੰ ਦੇਖਣ ਆਏ ਸੀ, ਉਸ ਤੋਂ ਪਹਿਲਾਂ ਹੀ ਪਾਰਸਲ ਕੀਤੇ ਸੀ ਟੁਆਇਜ਼ ਉਦੋਂ। ਦੇਖੋ, ਇਹ ਫੋਟੋ ਵਾਲਾ, ਇਹ ਉਹਨੂੰ ਮਨੀ ਨੂੰ ਕੋਈ ਦੇ ਕੇ ਗਿਆ ਸੀ। ਕਿੰਨੇ ਸੋਹਣੇ ਲੱਗਦੇ। 3:30 ਵੱਜ ਗਏ ਮੈਨੂੰ ਲੋਬੀ ਦੀ ਸਫਾਈ ਕਰਕੇ, ਬਾਪੂ ਵਾਲੇ ਕਮਰੇ ਦੀ ਕਰਕੇ, ਤੇ ਜਿੰਨੇ ਕੱਪੜੇ ਸੀ ਉਹ ਧੋਣ ਡਈ ਆ ਅਜੇ ਵੀ। 2 ਮਿੰਟ ਬੈਠ ਕੇ ਰੈਸਟ ਕਰਨ ਲੱਗ ਪਈ, ਘੰਟਾ ਕੁ ਪਹਿਲਾਂ ਵੀ ਵਿੱਚੋਂ ਕੀਤੀ। ਤੇ ਆ ਬੱਗੂ ਦੇਖੋ, ਬਾਹਰ ਹਵਾ ਜਿਹੜੀ ਚੱਲਦੀ। ਆਹ ਦੇ ਗੁੱਲੂ।
ਕਿੰਨੀਆਂ ਮਿਰਚਾਂ ਪਾਵਾਂ ਰਾਜ?
ਚਾਰ ਪਾਓ। ਗੁੱਲੂ, ਠੰਡ ਲੱਗਦੀ? ਓ ਗੁੱਲੂ, ਇਹਦੇ ਮੌਜਾਂ। ਇਹ ਰਾਤ ਨੂੰ ਨਹੀਂ ਸੌਣਾ? ਕਿੱਦਾਂ ਸੁੱਤੀ ਪਈ ਹੈ ਗੁੱਲੂ। ਤੇ ਹੁਣ ਮੈਂ ਫ੍ਰੀ ਹੋਈ ਆ ਜੀ, ਸਾਰਾ ਕੰਮ ਕਰਕੇ, ਕੰਮ ਸਾਰਾ ਫਿਨਿਸ਼ ਕਰਕੇ ਹੁਣ ਉਹਨੂੰ ਕੀ ਕਹੀਦਾ, ਫ੍ਰੀ ਹੋਈ ਆ। ਹੁਣ ਆਪਣਾ ਇਸ਼ਨਾਨ ਵਗੈਰਾ ਕਰਕੇ, ਆਪਣਾ ਹੈੱਡ ਬਾਥ ਲੈ ਕੇ ਹੁਣ ਫ੍ਰੀ ਹੋਈ। ਤੇ ਹੁਣ ਇਸ ਤੋਂ ਕੱਲ੍ਹ ਨੂੰ ਮੈਂ ਕਰੂੰਗੀ ਬਰਾਂਡਾ ਸਾਫ਼, ਪਰਸੋਂ ਨੂੰ ਕਰਾਂਗੇ ਕਿਚਨ, ਹਨਾ? ਤੇ ਇਹ ਤੁਹਾਨੂੰ ਸਵੇਰੇ ਵੀ ਦਿਖਾਈ ਸੀ, ਦੁਪਹਿਰੇ ਵੀ ਦਿਖਾਈ ਸੀ, ਤੇ ਹਜੇ ਤੱਕ ਵੀ ਸੁੱਤੀ ਆ। ਪੱਗੂ, ਉੱਠਣਾ ਨਹੀਂ? ਓ ਉੱਠਣਾ ਨਹੀਂ? ਮੌਸਮ ਠੰਡਾ ਕਰਕੇ ਸਾਰਾ ਦਿਨ ਹੀ ਸੁੱਤੀ ਰਹੀ। ਤਾਂ ਹੁਣ ਮੈਂ ਇੱਕ ਡਿਊਟੀ ਕਰਾਉਣੀ ਹੁੰਦੀ ਮਨੀ ਤੋਂ, ਉਹ ਕਰਾਈ ਹੈ। ਜਿਹੜੇ ਆਪਣੇ ਮਤਲਬ ਕਿ ਪੈਰਾਂ ਤੇ ਲੋਸ਼ਨ ਆ, ਵੀਰ ਕੋਲ ਲਵਾਉਣੀ ਹੁੰਦੀ, ਮਤਲਬ ਕਿ ਇਹਦੀ ਪੱਕੀ ਉਹ ਮਨਵੀਰ ਹੀ ਲਾਉਂਦਾ ਹੁੰਦਾ। ਕੁੱਤਿਆ, ਇਹਦਾ ਉਹ ਲੱਗ ਗਿਆ, ਮੇਰੇ ਰਿੰਗ ਜਿਹੀ ਲੱਗ ਗਈ। ਕੋਈ ਨਾ, ਇਹ ਇਹਦਾ ਫਰਜ਼ ਬਣਦਾ ਸੇਵਾ।
ਦਾਦੇ ਦਾਦੀ ਦੇ ਨਹੁੰ ਕੱਟਦਾ ਹੁੰਦਾ ਤੇ ਕੋਈ ਟਿਊਬ ਟਾਬ ਲਾਉਣੀ ਹੋਵੇ ਕੁਛ ਤਾਂ ਮੇਰੇ ਪੈਰਾਂ 'ਤੇ ਲੋਸ਼ਨ ਲਾਉਂਦਾ। ਆਹ ਜਿੱਥੇ ਮਨੀ ਮੇਰੇ ਮੰਜਾ ਲੱਗਾ ਸੀ, ਦੇਖ ਉੱਥੇ ਕਿੱਦਾਂ ਨਾ ਦਾਗ ਜਿਹਾ ਬਣ ਗਿਆ ਨਾ। ਆਹ ਦੇ ਦਾਗ ਜਿਹਾ ਬਣ ਗਿਆ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਵਲੌਗ the and. ਬਸ ਸਫਾਈ ਵਾਲੇ ਵਲੌਗ ਕੱਲ੍ਹ ਦਾ ਇੱਕ ਆਉਣਾ ਬਸ, ਫਿਰ ਤੁਹਾਨੂੰ ਇੱਕ ਦੋ ਮੇਲੇ ਆ ਉੱਥੇ ਜਾਣਾ, ਉਹ ਵਲੌਗ ਦਿਖਾਵਾਂਗੇ ਤੇ ਸ਼ਾਪਿੰਗ ਸ਼ੂਪਿੰਗ ਕਰਨ ਜਾਵਾਂਗੇ। ਮੇਲੇ ਦੇ ਸੂਟ ਸਾਟ ਹਜੇ ਲੈਣੇ ਆ, ਹੋਰ ਇੱਦਾਂ ਡੇਲੀ ਲਾਈਫ ਦੇ। ਤੇ ਇਹਦੇ ਨਾਲ ਹੀ ਕਰਦੇ ਆ ਜੀ ਐਂਡ। ਪਲੀਜ਼ ਜਦੋਂ ਤੁਸੀਂ ਵੀਡੀਓ ਦੇਖਦੇ ਹੁੰਦੇ ਆ ਮੇਰਾ, ਮਤਲਬ ਕਿ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਹੀ ਕਰਦੇ ਆ ਜੀ ਐਂਡ। ਬਾਏ ਬਾਏ, ਫੇਰ ਮਿਲਾਂਗੇ।